ਹਾਂਜੀ, ਜਲੇਬੀਆਂ ਦਾ ਲੰਗਰ ਤਿਆਰ ਹੋ ਚੁੱਕਿਆ ਗੁਰਦੁਆਰਾ ਸਾਹਿਬ, ਹਲਵਾਈ ਲੱਗ ਰਹੇ ਨੇ ਜੀ ਤੇ ਮਾਰੋ ਮਾਰ ਤੇ ਆ ਜਲੇਬੀਆਂ ਦੇ ਪੂਰ ਕੱਢੀ ਜਾਂਦੇ ਨੇ। ਤੇ ਸਾਰੀ ਸੰਗਤ ਨੂੰ ਬੇਨਤੀ ਹੈ, ਪਹੁੰਚੋ ਤੇ ਲਵਾਓ ਗੁਰਦੁਆਰਾ ਸਾਹਿਬ ਹਾਜ਼ਰੀ। ਆ ਦੇਖੋ ਜੀ, ਤਿਆਰ ਹੋ ਰਹੀਆਂ ਨੇ ਜਲੇਬੀਆਂ ਤੇ ਲੰਗਰ ਅੱਜ ਜਲੇਬੀਆਂ ਦਾ ਲਾ ਰੱਖਿਆ ਗੁਰਦੁਆਰਾ ਸਾਹਿਬ ਕੱਲੂਆਣਾ। ਤੇ ਆ ਦੇਖੋ, ਇੱਧਰ ਹਲਵਾਈ ਲੱਗ ਰਿਹਾ ਬਣਾਉਣ ਤੇ ਦੇਖੋ ਐਂ ਬਣਦੀਆਂ ਨੇ ਜਲੇਬੀਆਂ ਜੀ। ਤੇ ਆਹ ਇਹਦੇ 'ਚ ਤਿਆਰ ਕੀਤਾ ਹੋਇਆ ਸਿਸਟਮ ਆ, ਇੱਧਰ ਚਿਣੀ ਜਾਂਦੇ ਨੇ ਜਿਹੜੀਆਂ ਬਣੀ ਜਾਂਦੀਆਂ ਨੇ ਨਾਲ ਹੁੰਦੇ। ਤੇ ਸੇਵਾਦਾਰ ਭਾਈ ਭੀਮ ਸਿੰਘ ਭੀਮਾ, ਤੇ ਇੱਥੇ ਬਣ ਰਹੀਆਂ ਨੇਗੀਆਂ ਤੇ ਇੱਥੇ ਲਿਜਾ ਕੇ ਅੰਦਰ ਚੁਣਨਗੇ। ਉਧਰ ਲੰਗਰ ਤਿਆਰ ਹੋ ਰਿਹਾ ਹੈ। ਇੱਧਰ ਸਾਗਰ ਸਿੰਘ ਜੀ ਤੇ ਹਲਵਾਈ ਸਿੰਘ ਜੀ ਆਪਣੇ ਦਾਲ ਬਣਾਉਣ ਲੱਗੇ ਹੋਏ ਨੇ। ਕਾਹਦੀ ਸਬਜ਼ੀ ਬਣ ਰਹੀ ਹੈ ਜੀ?
ਅੱਜ ਬਣ ਰਿਹਾ ਜੀ ਮਟਰ ਪਨੀਰ।
ਮਟਰ ਪਨੀਰ।
ਹਾਂਜੀ, ਪੂਰਾ ਮਟਰ ਪਨੀਰ ਜੀ ਅੱਜ।
ਮਟਰ ਪਨੀਰ ਜੀ ਅੱਜ।
ਸਾਰਾ ਜਲੇਬੀਆਂ ਦੇ ਮਟਰ ਪਨੀਰ ਜੀ।
ਜਲੇਬੀਆਂ ਦੇ ਨਾਲ ਮਟਰ ਪਨੀਰ।
ਮਟਰ ਪਨੀਰ।
ਜਲੇਬੀਆਂ ਦੇ ਨਾਲ ਅੱਜ ਹੈਗਾ ਜੀ ਮਟਰ ਪਨੀਰ। ਤੇ ਤੇ ਸਾਗਰ ਸਿੰਘ ਜੀ ਤੇ ਆਪਣੇ ਸੇਵਾਦਾਰ ਕੱਲ ਤੋਂ, ਪਰਸੋਂ ਤੋਂ ਲੈ ਕੇ ਉਰੇ ਸੇਵਾ ਕਰ ਰਹੇ ਨੇ।
ਜਲੇਬੀ ਬਣ ਗਈ ਜੀ।
ਕੱਲ ਚਾਹ ਦੀ ਡਿਊਟੀ ਤੇ ਆਪਣੀ ਹੈ ਨਾ? ਹਾਂ, ਕੱਲ ਚਾਹ ਦੀ ਡਿਊਟੀ।
ਸੇਵਾ ਕੋਈ ਵੀ ਹੋਵੇ ਜੀ, ਗੁਰੂ ਘਰ ਦੀ ਸੇਵਾ ਹੁੰਦੀ ਹੈ।
ਕੋਈ ਵੀ ਹੋਵੇ ਹਾਂ, ਸੇਵਾ ਹੁੰਦੀ ਹੈ। ਤੇ
ਕੋਈ ਡਿਊਟੀ ਇਹ ਨਹੀਂ ਗਾ ਵੀ ਮਿਣ ਮਿਣ ਕੇ ਲਈ ਵੀ ਆ, ਜੇ ਜਿਹੜੀ ਮਰਜ਼ੀ ਆ ਜਾਏ ਸੇਵਾ।
ਠੀਕ ਆ, ਠੀਕ ਆ ਜੀ, ਠੀਕ ਹੈ।
ਹਲਵਾਈ ਜੰਗ ਸਿੰਘ ਤੇ ਨਾਇਬ ਸਿੰਘ।
ਹਲਵਾਈ ਜੰਗ ਸਿੰਘ ਤੇ ਨਾਇਬ ਸਿੰਘ, ਠੀਕ ਹੈ। ਹਲਵਾਈ ਕਰ ਰਹੇ ਨੇ, ਬਣਾ ਰਹੇ ਨੇ ਦਾਲ ਤੇ ਇਹਦੇ ਵਿੱਚ ਕੁਛ ਦੀਂਹਦਾ ਨਹੀਂ ਹਜੇ ਤਾਂ। ਤੇ ਮਟਰ ਪਨੀਰ ਤਿਆਰ ਹੋ ਰਿਹਾ ਹੈ ਤੇ ਮਟਰ ਪਨੀਰ ਤਿਆਰ ਹੋ ਰਿਹਾ ਹੈ, ਮਟਰ ਪਨੀਰ ਤਿਆਰ ਹੋ ਰਿਹਾ ਹੈ। ਇੱਥੇ ਨੇ ਕਿ ਮਟਰ ਆਪਣੇ ਰੱਜੇ ਪਏ ਨੇ ਤੇ ਪਨੀਰ ਕਾਹਦੇ ਚ ਹੈ? ਉਹ ਦੇਖੇ ਚ ਆਹ ਧਨੀਆ ਕੱਟਿਆ ਪਿਆ, ਆਹ ਹੈ ਮਟਰ ਪਨੀਰ ਤੇ ਸਬਜ਼ੀ ਮਟਰ ਪਨੀਰ ਦੀ ਤਿਆਰ ਹੋ ਰਹੀ ਹੈ ਤੇ ਹਲਵਾਈ ਤਿਆਰ ਕਰ ਰਹੇ। ਉਧਰ ਸੇਵਾਦਾਰ ਭਾਂਡਿਆਂ ਦੀ ਸੇਵਾ ਕਰੀ ਜਾਂਦੇ ਨੇ ਤੇ ਇੱਧਰ ਹਲਵਾਈ ਆਪਣਾ ਨਾਲ ਸੰਗਤ ਸਾਰੀ ਤੇ ਜਲੇਬੀਆਂ ਦੀ ਸੇਵਾ ਕਰੀ ਜਾਂਦੀ ਹੈ। ਤੇ ਲੱਭੂ ਸਿੰਘ ਜੀ ਤੇ ਬਾਈ, ਇਹ ਆਹ ਦੇਖੋ ਜੀ, ਇੱਥੇ ਚਿਣੀ ਜਾਂਦੇ ਨੇ ਸਾਰੇ। ਦੇਖੋ, ਸਾਰੇ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਪਹੁੰਚੋ ਗੁਰਦੁਆਰਾ ਸਾਹਿਬ ਕੱਲੂਆਣਾ। ਤੇ ਤਿਆਰੀਆਂ ਚੱਲ ਰਹੀਆਂ ਨੇ ਪੂਰੀਆਂ ਲੋਹ ਲੰਗਰ ਦੀਆਂ ਤੇ ਚੈਨਲ ਨੂੰ ਫੋਲੋ ਕਰ ਲਓ। ਤੇ ਇੱਥੇ ਤਿਆਰ ਹੋ ਰਿਹਾ ਲੰਗਰ ਤੇ ਇੱਧਰ ਭਾਂਡਿਆਂ ਦੀ ਸੇਵਾ ਕਰ ਰਹੇ ਨੇ ਮੇਲੀ ਸਿੰਘ ਤੇ ਰਾਮ ਸਿੰਘ ਤੇ ਨਿੱਕਾ ਸਿੰਘ ਤੇ ਆਹ ਬਾਈ ਕਿਹੜਾ ਰੁਮਾਲ ਵਾਲਾ। ਤੇ ਸ਼ੇਅਰ ਕਰ ਦਿਓ ਸਾਰੇ ਦੋਸਤਾਂ ਨੂੰ ਬੇਨਤੀ ਆ। ਕਾਂਤੀ ਸਿੰਘ ਆ ਗਿਆ ਆਪਣਾ, ਕਾਂਤੀ ਨੇ ਅੱਡ ਚੁੱਲ੍ਹਾ ਚਲਾਇਆ ਹੋਇਆ ਉਧਰ ਹਨਾ।
ਦੋ ਦੋ ਬਣਾ ਦੇ, ਦੋ।
ਦੋ ਬਣਾਤੇ, ਦੋ ਬਣਾ।
ਦੋ ਬਣਾ ਤੇ, ਦੋ ਚੁਰਾ ਨਾ ਦੋਨਾਂ ਪਾਸੇ ਮੈਂ ਆ।
ਇੱਕ ਪਾਸੇ ਬਾਂਸੀ ਆ ਨਾ, ਦੋਨੇ ਪਾਸੇ ਤੂੰ ਆ।
ਹਾਂ, ਬਾਸੀ ਕਿਉਂ ਮੈਂ ਆ ਦੋਨਾਂ ਪਾਸੇ, ਦੋਨਾਂ ਬਨਾਲੇ ਭਾਂਡਿਆਂ ਕਰੀ, ਨਾਲੇ ਤੱਤਾ ਪਾਣੀ ਕਰੀ।
ਹਾਂ, ਦੋਨਾਂ ਪਾਸੇ ਤੂੰ, ਦੋਨਾਂ ਪਾਸੇ ਤੂੰ ਆ, ਨਾਲੇ ਤੱਤੇ ਪਾਣੀ ਕਰੀ।
ਹਾਂ, ਐ ਦੀ ਤਾਂ ਗੁਰੂ ਨੇ
ਤੇ ਦੇਖ ਲੈ ਬਾਂਸੀ ਕਹਿੰਦਾ ਦੋਨੇ ਪਾਸੇ ਮੈਂ ਆ।
ਐ ਐ ਦੀ ਤਾਂ ਗੁਰੂ ਨੇ ਬਾਹਲੀ ਵਧੀਆ ਸੁਣੀ ਆ।
ਅੱਛਾ ਜੀ, ਕਿਉਂ ਨਹੀਂ ਦਿੰਦਾ ਸੀ ਕੋਈ?
ਜੈ ਜੈਕਾਰਾਂ ਨੇ ਇਹਦਾ ਜੈ ਜੈਕਾਰ ਕਰਤੀ ਬਾਬੇ ਨੇ ਹੁਣ।
ਅੱਛਾ ਜੀ, ਜੈ ਜੈਕਾਰ ਕਰਤੀ।
ਹਾਂਜੀ।
ਤੇ ਲਓ ਜੀ ਬਾਂਸੀ ਕਹਿੰਦਾ ਦੇਖ ਲੈ, ਕਹਿੰਦਾ ਕਾਂਤੀ ਕਹਿੰਦਾ ਕਹਿੰਦਾ ਅੱਜ ਕਹਿੰਦਾ ਕੱਲਾ ਮੈਂ ਆ ਇੱਧਰਲੇ ਪਾਸੇ, ਦੋਏ ਪਾਸੇ। ਇੱਧਰ ਪਾਣੀ ਗਰਮ ਹੋ ਰਿਹਾ।
ਹਾਂਜੀ ਹਾਂ, ਪਾਣੀ।
ਤੇ ਲਓ ਜੀ, ਧੰਨਵਾਦ ਸਾਰੇ ਦੋਸਤਾਂ ਵੀਰਾਂ ਦਾ।